ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਜੀ। ਇਸ ਮੌਕੇ ਤੇ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਾਧ ਸੰਗਤ ਜੀ, video ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹੋ ਜਾਵੇ, ਤੁਹਾਡੇ ਬੱਚਿਆਂ ਦੇ ਸਿਰ ਤੇ ਹੋ ਜਾਵੇ ਤੇ ਤੁਸੀਂ ਦਿਨ ਰਾਤ ਆਪਣੇ ਕੰਮ ਵਿੱਚ ਤਰੱਕੀ ਕਰੋ ਤੇ ਤੁਸੀਂ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਓ। ਸਾਧ ਸੰਗਤ ਜੀ, ਸਾਡੀ ਅੱਜ ਦੀ video ਦਾ ਵਿਸ਼ਾ ਹੈ ਜੀ ਕਿ ਘਰ ਵਿੱਚ ਜੇਕਰ ਅੱਜ ਦੇ ਦਿਨ ਅਸੀਂ ਜੋਤ ਜਗਾਵਾਂਗੇ ਜਾਂ ਜੋਤ ਜਗਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਉੱਪਰ ਕਿਵੇਂ ਕਿਰਪਾ ਵਰਸਾ ਦੇਣਗੇ। ਸਾਧ ਸੰਗਤ ਜੀ, ਇਹ ਸਾਡੇ ਕੋਈ ਆਪਣੇ ਵਿਚਾਰ ਨਹੀਂ ਹਨ, ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਿਸੇ ਕਮਾਈ ਵਾਲੇ ਮਹਾਂਪੁਰਖਾਂ ਜੀ ਦੇ ਜੀਵਨ ਵਿੱਚੋਂ ਹੀ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੁੰਦੀ ਹੈ ਜੀ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਵੈਸੇ ਹੀ ਇੱਕ ਨਿਮਾਣੀ ਜਿਹੀ ਇਹੀ ਕੋਸ਼ਿਸ਼ ਹੈ ਕਿ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਸਾਧ ਸੰਗਤ ਜੀ, ਅੱਜ ਦੀ video ਵਿੱਚ ਅਸੀਂ ਇਸੇ ਪ੍ਰਤੀ ਵਿਚਾਰ ਸਾਂਝੇ ਕਰਾਂਗੇ ਜੀ ਕਿ ਜੇਕਰ ਅੱਜ ਦੇ ਦਿਨ ਜਾਂ ਅੱਜ ਤੋਂ ਹੀ ਦੇਸੀ ਘਿਓ ਦੀ ਜੋਤ ਜੇਕਰ ਜਗਾ ਲੈਂਦੇ ਹਾਂ, ਕੀ ਤੁਹਾਨੂੰ ਉਸ ਦੇ ਫਾਇਦੇ ਮਿਲਣ ਵਾਲੇ ਹਨ ਤੇ ਇਹ ਜੋਤ ਸਾਨੂੰ ਕਿਸ ਸਮੇਂ ਜਗਾਉਣੀ ਚਾਹੀਦੀ ਹੈ। ਸਾਧ ਸੰਗਤ ਜੀ, video ਨੂੰ ਪੂਰਾ ਦੇਖਣਾ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਸਾਇੰਸ ਦੇ ਯੁੱਗ ਵਿੱਚ ਹਾਂ ਅਸੀਂ। ਹਰ ਇੱਕ ਇਨਸਾਨ ਹੈ ਜਿਹੜਾ ਉਹ ਟੈਕਨੋਲੋਜੀ ਵੱਲ ਨੂੰ ਵੱਧਦਾ ਹੀ ਜਾ ਰਿਹਾ ਹੈ, ਪਰਮਾਤਮਾ ਵੱਲ ਤਾਂ ਲੋਕਾਂ ਦਾ ਧਿਆਨ ਹੀ ਨਹੀਂ ਰਿਹਾ। ਜੇ ਕੋਈ ਇਸ ਪਾਸੇ ਵੱਧਦਾ ਵੀ ਹੈ ਤਾਂ ਉਹ ਵੀ ਇਹ ਸੋਚਦਾ ਹੈ ਕਿ ਸਾਨੂੰ ਬਹੁਤੀ ਮਿਹਨਤ ਹੀ ਨਾ ਕਰਨੀ ਪਵੇ। ਜੋ ਅਸੀਂ ਚਾਹੁੰਦੇ ਹਾਂ, ਜੋ ਵੀ ਅਸੀਂ ਮੰਗਦੇ ਹਾਂ, ਸਾਨੂੰ ਪਰਮਾਤਮਾ ਬਿਨਾਂ ਕੁਝ ਕੀਤੇ ਹੀ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਵੇ, ਉਹ ਸੌਖਾ ਹੀ ਸਾਨੂੰ ਸਭ ਕੁਝ ਮਿਲ ਜਾਵੇ। ਸਿੱਖ ਧਰਮ ਵਿੱਚ ਜੋਤ ਜਗਾਉਣ ਦਾ ਬਹੁਤ ਹੀ ਮਹੱਤਵ ਹੈ ਸਾਧ ਸੰਗਤ ਜੀ। ਪਰ ਅੱਜ ਕੱਲ੍ਹ ਕਈ ਮਾੜੇ ਮੋਟੇ ਕੱਚੇ ਪੀਲੇ ਉੱਠ ਕੇ ਕਹਿ ਦਿੰਦੇ ਹਨ ਕਿ ਜੋਤ ਨਾ ਲਗਾਓ, ਜੋਤ ਨਹੀਂ ਲਗਾਉਣੀ ਚਾਹੀਦੀ, ਜਿਸ ਕਾਰਨ ਕਰਕੇ ਕਈ ਲੋਕ ਜੋ ਪਹਿਲਾਂ ਹੀ ਆਪਣੇ ਘਰਾਂ ਵਿੱਚ ਜੋਤ ਜਗਾਉਂਦੇ ਸਨ, ਉਹ ਵੀ ਇਸ ਸਮੇਂ ਉਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਹਟ ਚੁੱਕੇ ਹਨ ਤੇ ਸਾਧ ਸੰਗਤ ਜੀ, ਉਹ ਆਪਣੇ ਬਾਬਾ ਜੀ ਨੂੰ ਵੀ ਨਾਰਾਜ਼ ਕਰਦੇ ਹਨ, ਕਿਉਂਕਿ ਜਿਹੜੇ ਪਹਿਲਾਂ ਲੋਕ ਜੋਤ ਜਗਾਉਂਦੇ ਸਨ, ਤੁਸੀਂ ਆਪਣੇ ਆਸ-ਪਾਸ ਵੇਖਿਆ ਹੀ ਹੋਵੇਗਾ ਕਿ ਬਾਬਾ ਦੀਪ ਸਿੰਘ ਜੀ ਦਾ ਕਿੰਨਾ ਵੱਡਾ ਮਿਹਰ ਭਰਿਆ ਹੱਥ ਉਹਨਾਂ ਦੇ ਸਿਰ ਤੇ ਹੈ।
ਉਹਨਾਂ ਦੇ ਕਾਰਜ ਕਿਵੇਂ ਪਹਿਲਾਂ ਸਫਲਤਾਪੂਰਵਕ ਹੁੰਦੇ ਸਨ। ਜੋ ਪਹਿਲਾਂ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਸਨ, ਉਹ ਵੀ ਇਹੋ ਜਿਹੇ ਲੋਕਾਂ ਦੇ ਪਿੱਛੇ ਲੱਗ ਚੁੱਕੇ ਹਨ। ਸਾਧ ਸੰਗਤ ਜੀ, ਇਸ video ਵਿੱਚ ਜਿਹੜੀ ਕਥਾ ਅਸੀਂ ਤੁਹਾਨੂੰ ਸੁਣਾਉਣ ਵਾਲੇ ਹਾਂ ਜੀ, ਸ਼ਾਇਦ ਅਸੀਂ ਪਹਿਲਾਂ ਵੀ ਇੱਕ video ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਸ਼ਹੀਦ ਸਿੰਘਾਂ ਦੀ ਜੋਤ ਵਿੱਚ ਕਿੰਨਾ ਵੱਡਾ ਅਸਰ ਹੈ। ਜੇਕਰ ਅਸੀਂ ਇਸ ਜੋਤ ਪ੍ਰਤੀ ਕਿੰਤੂ ਪਰੰਤੂ ਕਰਦੇ ਹਾਂ ਤਾਂ ਬਾਬਾ ਜੀ ਸਾਨੂੰ ਸਜ਼ਾ ਵੀ ਦੇ ਸਕਦੇ ਹਨ। ਇਸ ਲਈ ਸਾਨੂੰ ਆਪਣਾ ਮਨ ਬਿਲਕੁਲ ਸਾਫ਼ ਕਰਕੇ ਸ਼ਹੀਦ ਸਿੰਘਾਂ ਨੂੰ ਆਪਣੇ ਆਸ-ਪਾਸ ਸਮਝ ਕੇ ਜੇਕਰ ਜੋਤ ਜਗਾਉਂਦੇ ਹਾਂ ਤਾਂ ਬਾਬਾ ਜੀ ਦਾ ਮਿਹਰ ਭਰਿਆ ਹੱਥ ਵੀ ਸਾਡੇ ਸਿਰ ਤੇ ਹੋ ਜਾਵੇਗਾ। ਸਾਧ ਸੰਗਤ ਜੀ, ਇੱਕ ਵਾਰੀ ਇੱਕ ਵੱਡਾ ਅਫਸਰ ਬਾਬਾ ਨੰਦ ਸਿੰਘ ਜੀ ਦੇ ਕੋਲ ਆਇਆ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਤੂੰ ਨਿਤਨੇਮ ਕਰਦਾ ਹੈ? ਤਾਂ ਉਹ ਕਹਿੰਦਾ, ਜੀ ਇੱਕ ਪਾਠ ਜਪਜੀ ਸਾਹਿਬ ਦਾ ਕਰਦਾ ਹਾਂ, ਉਹ ਵੀ ਤੁਰਦੇ ਫਿਰਦੇ ਹੀ ਕਰ ਲੈਂਦਾ ਹਾਂ। ਬਾਬਾ ਜੀ ਬਚਨ ਕਰਨ ਲੱਗੇ, ਭਾਈ ਫਿਰ ਉਸ ਦਾ ਫਲ ਵੀ ਓਨਾ ਕੁ ਹੀ ਮਿਲਦਾ ਹੈ, ਇਕਾਗਰਚਿਤ ਹੋ ਕੇ ਬੈਠ ਕੇ ਪਾਠ ਕਰਿਆ ਕਰ, ਉਸ ਪਾਠ ਦਾ ਫਲ ਕਈ ਗੁਣਾ ਵੱਧ ਕੇ ਮਿਲਦਾ ਹੈ। ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਇੱਕ ਆਦਮੀ ਬਹੁਤ ਹੀ ਉੱਚੇ ਅਹੁਦੇ ਤੇ ਲੱਗਿਆ ਹੋਇਆ ਸੀ। ਉਸਨੇ ਜਦੋਂ ਵੀ ਫਤਿਹਗੜ੍ਹ ਸਾਹਿਬ ਜਾਣਾ ਤਾਂ ਉਸਨੇ ਜੋਤ ਦੇ ਉੱਪਰ ਤਰਕ ਹੀ ਕਰਦੇ ਰਹਿਣਾ ਕਿ ਇੱਥੇ ਜੋਤ ਕਿਉਂ ਜਗਾਈ ਜਾਂਦੀ ਹੈ, ਇਸ ਨੂੰ ਬੰਦ ਕਰ ਦਿਓ। ਹੁਣ ਇੱਕ ਦੋ ਵਾਰ ਤਾਂ ਸਿਆਣੇ ਪੁਰਸ਼ ਸਮਝਾ ਦਿੰਦੇ ਹਨ, ਪਰ ਵਾਰ-ਵਾਰ ਇਹੋ ਜਿਹੇ ਬੰਦੇ ਨੂੰ ਕੌਣ ਸਮਝਾਵੇ ਜੇ ਇਹ ਫਿਰ ਕੋਈ ਤਰਕ ਕਰਨੋਂ ਨਾ ਹਟੇ। ਫਿਰ ਉਹ ਵੀ ਕਹਿ ਦਿੰਦੇ ਹਨ ਕਿ ਚੱਲ ਜੋ ਤੁਸੀਂ ਕਰਨਾ ਕਰ ਲਓ। ਇਸੇ ਤਰ੍ਹਾਂ ਹੀ ਉਹ ਅਫਸਰ ਜਦੋਂ ਕਈ ਦਿਨ ਇਹੋ ਲਫ਼ਜ਼ ਕਹਿੰਦਾ ਰਿਹਾ, ਇੱਕ ਦਿਨ ਉੱਥੇ ਜਿਹੜੇ ਗ੍ਰੰਥੀ ਸਿੰਘ ਹਨ ਉਹਨਾਂ ਨੂੰ ਕਹਿਣ ਲੱਗੇ, ਚੱਲ ਜੇ ਤੈਨੂੰ ਸਹੀ ਨਹੀਂ ਲੱਗਦੀ ਤਾਂ ਇਸ ਜੋਤ ਨੂੰ ਤੂੰ ਹੀ ਬੁਝਾ ਦੇ। ਉਸ ਆਦਮੀ ਨੇ ਜਾ ਕੇ ਬੁਰਜ ਸਾਹਿਬ ਦੀ ਜੋਤ ਬੰਦ ਕਰ ਦਿੱਤੀ, ਭਾਵ ਕਿ ਬੁਝਾ ਦਿੱਤੀ। ਆਪਣੇ ਆਪ ਵਿੱਚ ਉਸ ਨੂੰ ਬਹੁਤ ਹੀ ਫਖਰ ਮਹਿਸੂਸ ਹੋਇਆ ਕਿ ਮੈਂ ਜੋਤ ਬੁਝਾ ਦਿੱਤੀ ਹੈ, ਜਿਹੜੇ ਲੋਕ ਡਰਦੇ ਸਨ ਮੇਰੇ ਵਿੱਚ ਇੰਨੀ ਹਿੰਮਤ ਹੈ, ਲਓ ਮੇਰਾ ਕੀ ਵਿਗੜ ਗਿਆ। ਪਰ ਜਿਸ ਸਮੇਂ ਉਹ ਸਾਧ ਸੰਗਤ ਜੀ ਘਰ ਵਿੱਚ ਪਹੁੰਚਿਆ ਤਾਂ ਉਸ ਦੀ ਘਰਵਾਲੀ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗੀ ਪਈ ਸੀ। ਉਸ ਆਦਮੀ ਨੇ ਜਲਦੀ ਨਾਲ ਆਪਣੀ ਘਰਵਾਲੀ ਨੂੰ ਚੁੱਕਿਆ ਤੇ ਡਾਕਟਰ ਦੇ ਕੋਲ ਲੈ ਗਿਆ। ਪਰ ਸਾਧ ਸੰਗਤ ਜੀ, ਡਾਕਟਰ ਨੇ ਵੀ ਹੱਥ ਖੜੇ ਕਰ ਦਿੱਤੇ ਤੇ ਕਿਹਾ ਕਿ ਤੁਸੀਂ ਇਸ ਨੂੰ ਪੀਜੀਆਈ ਲੈ ਜਾਓ। ਪਰ ਉੱਥੇ ਵੀ ਡਾਕਟਰਾਂ ਨੇ ਆਪਣੀ ਸਾਰੀ ਵਾਹ ਲਾ ਲਈ, ਪਰ ਉਸ ਦੀ ਘਰਵਾਲੀ ਦਾ ਕੋਈ ਇਲਾਜ ਨਾ ਹੋਇਆ ਤੇ ਉਸ ਨੂੰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਫਿਰ ਉਹ ਆਦਮੀ ਘਬਰਾਇਆ ਹੋਇਆ ਸਭ ਨੂੰ ਪੁੱਛਦਾ ਫਿਰੇ, ਬਈ ਹੁਣ ਮੈਂ ਕੀ ਕਰਾਂ। ਕਈਆਂ ਨੂੰ ਪੁੱਛਦੇ ਪੁੱਛਦੇ ਫਿਰ ਇੱਕ ਗ੍ਰੰਥੀ ਨੂੰ ਉਹ ਪੁੱਛ ਬੈਠਾ ਗ੍ਰੰਥੀ ਸਿੰਘ ਨੂੰ ਵੀ ਉਸ ਦੀ ਸਾਰੀ ਹੀ ਇਸ ਕਰਤੂਤ ਦੇ ਬਾਰੇ ਪਤਾ ਸੀ। ਸਾਧ ਸੰਗਤ ਜੀ, ਇਸ ਅਫਸਰ ਨੂੰ ਉਹ ਕਹਿਣ ਲੱਗੇ, ਜਿਹੜੀ ਤੂੰ ਬੁਰਜ ਸਾਹਿਬ ਦੀ ਜੋਤ ਬੁਝਾ ਕੇ ਆਇਆ ਹੈ, ਇਹ ਸਭ ਉਸ ਦਾ ਹੀ ਨਤੀਜਾ ਹੈ। ਹੁਣ ਤੂੰ ਆਪਣੀ ਘਰਵਾਲੀ ਦੇ ਠੀਕ ਹੋਣ ਦੀ ਤਾਂ ਉਮੀਦ ਹੀ ਛੱਡ ਦੇ। ਜਿਸ ਤਰ੍ਹਾਂ ਤੂੰ ਜੋਤ ਬੁਝਾਈ ਹੈ, ਹੁਣ ਤੇਰੀ ਘਰਵਾਲੀ ਦੀ ਵੀ ਜੋਤ ਬੁਝ ਹੀ ਜਾਵੇਗੀ। ਹੁਣ ਉਹ ਆਦਮੀ ਇਹ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਡਰ ਚੁੱਕਾ ਸੀ ਤੇ ਗ੍ਰੰਥੀ ਸਿੰਘ ਨੂੰ ਪੁੱਛਣ ਲੱਗਾ ਕਿ ਹੁਣ ਇਸ ਦਾ ਕੋਈ ਹੱਲ ਨਹੀਂ ਹੈ। ਤਾਂ ਉਹ ਗ੍ਰੰਥੀ ਜੀ ਕਹਿਣ ਲੱਗੇ ਕਿ ਤੂੰ ਬੁਰਜ ਸਾਹਿਬ ਜਾ ਕੇ ਉੱਥੇ ਜਾ ਕੇ ਜਿਹੜੀ ਤੂੰ ਜੋਤ ਬੁਝਾ ਕੇ ਆਇਆ ਹੈ, ਉਸ ਜੋਤ ਨੂੰ ਜਗਾ ਕੇ ਆ। ਤਾਂ ਸਾਧ ਸੰਗਤ ਜੀ, ਅਫਸਰ ਕਹਿੰਦਾ, ਤੁਸੀਂ ਜੋਤ ਜਗਾ ਦਿਓ। ਗ੍ਰੰਥੀ ਸਿੰਘ ਉਸ ਨੂੰ ਕਹਿਣ ਲੱਗੇ, ਜਿਹੜੇ ਹੱਥਾਂ ਦੇ ਨਾਲ ਤੂੰ ਜੋਤ ਬੁਝਾ ਕੇ ਆਇਆ ਸੀ, ਉਹਨਾਂ ਦੇ ਹੱਥਾਂ ਨਾਲ ਹੀ ਤੈਨੂੰ ਹੁਣ ਜੋਤ ਜਗਾਉਣੀ ਪਵੇਗੀ। ਨਾਲੇ ਹੁਣ ਇਕੱਲੀ ਜੋਤ ਜਗਾਉਣ ਨਾਲ ਹੀ ਨਹੀਂ ਸਰਨਾ, ਤੂੰ ਪੰਜ ਸਿੰਘਾਂ ਨੂੰ ਨਾਲ ਲੈ ਕੇ ਜਾ, ਜਾ ਕੇ ਉੱਥੇ ਮਾਫੀ ਮੰਗ, ਫਿਰ ਜਾ ਕੇ ਉੱਥੇ ਜੋਤ ਜਗਾ ਕੇ ਆ। ਜਿਸ ਸਮੇਂ ਉਸ ਅਫਸਰ ਨੇ ਪੰਜ ਸਿੰਘਾਂ ਨੂੰ ਨਾਲ ਲੈ ਕੇ ਜਾ ਕੇ ਅਰਦਾਸ ਕਰਵਾਈ ਤੇ ਨਾਲ ਹੀ ਪੰਜ ਸਿੰਘਾਂ ਦੇ ਸਾਹਮਣੇ ਗੁਰੂ ਸਾਹਿਬਾਂ ਦੇ ਕੋਲ ਮਾਫੀ ਮੰਗੀ ਤੇ ਫਿਰ ਆਪਣੇ ਹੱਥਾਂ ਨਾਲ ਜੋਤ ਜਗਾਈ, ਤਾਂ ਘਰ ਆਉਂਦਿਆਂ ਨੂੰ ਉਸ ਦੀ ਘਰਵਾਲੀ ਮੰਜੇ ਤੇ ਬੈਠੀ ਸੀ ਤੇ ਉਹ ਕਹਿਣ ਲੱਗੀ ਕਿ ਮੈਂ ਹੁਣ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਇਸ ਤਰ੍ਹਾਂ ਉਸ ਅਫਸਰ ਦੀ ਅਕਲ ਟਿਕਾਣੇ ਆ ਗਈ। ਬਾਬਾ ਜੀ ਸਮੱਤ ਬਖਸ਼ਦੇ ਹਨ ਕਿ ਗੁਰੂ ਘਰਾਂ ਦੀਆਂ ਜੋਤਾਂ ਬੁਝਾਉਣ ਵਾਲਿਆਂ ਦੇ ਘਰੇ ਵੀ ਕਿਸ ਤਰ੍ਹਾਂ ਦਾ ਚਾਨਣ ਤੋਂ ਹਨੇਰਾ ਹੋ ਸਕਦਾ ਹੈ ਤੇ ਜਿਹੜੇ ਜੋਤ ਜਗਾਉਂਦੇ ਹਨ ਉਹਨਾਂ ਦੇ ਘਰ ਹਨੇਰੇ ਤੋਂ ਚਾਨਣ ਹੋ ਸਕਦਾ ਹੈ। ਇੱਕ ਵਾਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਕਿਸੇ ਪਿੰਡ ਨੂੰ ਜਾ ਰਹੇ ਸਨ। ਉਸ ਪਿੰਡ ਦੀ ਸੰਗਤ ਨੂੰ ਪਤਾ ਲੱਗਾ ਕਿ ਇੱਥੋਂ ਦੀ ਬਾਬਾ ਜੀ ਨੇ ਲੰਘਣਾ ਹੈ। ਸਾਰੀ ਸੰਗਤ ਇਕੱਠੀ ਹੋ ਗਈ ਤੇ ਬਾਬਾ ਜੀ ਦਾ ਬਹੁਤ ਸਵਾਗਤ ਕੀਤਾ ਤੇ ਬਾਬਾ ਜੀ ਅੱਗੇ ਨੂੰ ਚਲੇ ਗਏ। ਜਦੋਂ ਅੱਧੀ ਰਾਤ ਨੂੰ ਉਸੇ ਹੀ ਰਸਤੇ ਤੋਂ ਬਾਬਾ ਜੀ ਵਾਪਸ ਲੰਘੇ ਤਾਂ ਬਾਬਾ ਜੀ ਦੇ ਨਾਲ ਇੱਕ ਬਾਬਾ ਜੀ ਦੇ ਕੀਰਤਨੀਏ ਨੇ ਬੇਨਤੀ ਕੀਤੀ, ਬਾਬਾ ਜੀ ਉਹ ਵੇਖੋ, ਇਸ ਪਿੰਡ ਦੇ ਲੋਕਾਂ ਦਾ ਆਪ ਜੀ ਦੇ ਨਾਲ ਕਿੰਨਾ ਪ੍ਰੇਮ ਹੈ। ਸੰਗਤ ਨੂੰ ਪਤਾ ਸੀ ਕਿ ਆਪ ਜੀ ਨੇ ਰਾਤ ਨੂੰ ਇਸ ਸਮੇਂ ਰਸਤੇ ਤੋਂ ਵਾਪਸ ਲੰਘਣਾ ਹੈ, ਇਸ ਲਈ ਉਹਨਾਂ ਨੇ ਜੋਤ ਜਗਾ ਕੇ ਹੀ ਰੱਖੀ ਹੈ, ਜੋਤਾਂ ਹੀ ਜਗਾ ਦਿੱਤੀਆਂ ਹਨ। ਬਾਬਾ ਈਸ਼ਰ ਸਿੰਘ ਜੀ ਨੇ ਤਾਂ ਸਹਿਜ ਸੁਭਾਅ ਹੀ ਇੱਕ ਬਚਨ ਕਰ ਦਿੱਤਾ, ਇਹਨਾਂ ਨੇ ਸਾਡੇ ਪ੍ਰੇਮ ਵਿੱਚ ਜੋਤਾਂ ਜਗਾਈਆਂ ਹਨ, ਕੋਈ ਸਮਾਂ ਆਵੇਗਾ ਨਿਰੰਕਾਰ ਭਲੀ ਕਰਨਗੇ, ਇਸ ਘਰ ਵਿੱਚ ਵੀ ਦੋ ਜੋਤਾਂ ਜਗਣਗੀਆਂ। ਸੋ ਬਾਬਾ ਜੀ ਨੂੰ ਸੁਮੱਤ ਬਖਸ਼ਦੇ ਹਨ, ਜਿਸ ਘਰ ਵਿੱਚ ਦੋਨੋਂ ਟਾਈਮ ਸਵੇਰੇ ਸ਼ਾਮ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦੀ ਜੋਤ ਜਗਾਈ ਜਾਂਦੀ ਹੈ, ਉੱਥੇ ਸ਼ਹੀਦ ਸਿੰਘਾਂ ਦਾ ਆਪਣੇ ਆਪ ਹੀ ਪਹਿਰਾ ਲੱਗ ਜਾਂਦਾ ਹੈ।
ਉਸ ਪਰਿਵਾਰ ਦੀ ਰਾਖੀ ਸ਼ਹੀਦ ਸਿੰਘ ਆਪ ਖੁਦ ਆ ਕੇ ਕਰਦੇ ਹਨ। ਦੇਸੀ ਘਿਓ, ਉਹਦੀ ਖੁਸ਼ਬੂ ਤਾਂ ਸਭ ਤੋਂ ਹੀ ਉੱਤਮ ਮੰਨੀ ਜਾਂਦੀ ਹੈ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਰਾਕ ਹੈ ਦੇਸੀ ਘਿਓ। ਸੋ ਜਿਸ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ, ਫਿਰ ਉੱਥੇ ਕੋਈ ਮਾੜੀ ਚੀਜ਼ ਵੀ ਨਹੀਂ ਟਿਕ ਸਕਦੀ, ਕੋਈ ਮਾੜੀਆਂ ਰੂਹਾਂ ਦਾ ਵਾਸ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਜਿਹੜੇ ਲੋਕ ਪੁਰਾਣੇ ਮਹਾਂਪੁਰਖਾਂ ਦੇ ਪਾਏ ਹੋਏ ਫੁਰਨਿਆਂ ਤੇ ਚੱਲਦੇ ਹਨ ਖਾਲਸਾ ਜੀ, ਫਿਰ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਘਾਟਾ ਨਹੀਂ ਖਾਂਦੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਉੱਪਰ ਕਿਰਪਾ ਕਰ ਦਿੰਦੇ ਹਨ, ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ, ਅਰਦਾਸਾਂ ਪੂਰੀਆਂ ਕਰ ਦਿੰਦੇ ਹਨ। ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਲਾਈਕ ਤੇ ਸ਼ੇਅਰ ਕਰ ਦੇਣਾ ਜੀ, ਤਾਂ ਕਿ baba deep singh ji ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖ ਦੇਣ। ਤੁਸੀਂ ਮਹਾਰਾਜ ਜੀ ਦੇ ਲੜ ਲੱਗ ਜਾਓ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਵਰਸਾ ਦੇਣ। ਭੁੱਲਾਂ ਚੁੱਕਾਂ ਦੀ ਮਾਫੀ। ਫਿਰ ਤੋਂ ਤੁਹਾਨੂੰ ਧੰਨ ਧੰਨ ਬਾਬਾ ਅਮਰ ਸ਼ਹੀਦ baba deep singh ji ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।